ਮੈਂ Balwinder Singh Ahluwalia, President, Punjab Dry Clean Association। ਅੱਜ ਦਾ ਸਾਡਾ ਜਿਹੜਾ ਐਨੂਅਲ ਕਾਨਫਰੰਸ ਹੈ, ਸ਼੍ਰੀ ਅੰਮ੍ਰਿਤਸਰ ਵਿੱਚ ਹੋ ਰਹੀ ਹੈ, ਜਿਹਦੇ ਵਿੱਚ ਪੰਜਾਬ ਤੋਂ ਇਲਾਵਾ ਬਾਹਰਲੀਆਂ ਸਟੇਟਾਂ ਤੋਂ ਬੜੀ ਵੱਡੀ ਗਿਣਤੀ ਦੇ ਵਿੱਚ ਮੈਂਬਰਾਂ ਨੇ ਅੱਜ ਹਿੱਸਾ ਲਿਆ ਹੈ। ਤੇ ਮੈਂ ਸਾਡੇ ਅੱਜ ਦੇ ਇਸ meeting ਦੇ ਵਿੱਚ ਸਾਨੂੰ ਜੋ ਪ੍ਰੋਬਲਮਸ ਟ੍ਰੇਡ ਵਿੱਚ ਆ ਰਹੀਆਂ, ਉਹਦੇ ਉੱਤੇ ਡਿਸਕਸ ਹੋਈ ਹੈ ਤੇ ਕਾਫੀ ਮੈਂਬਰਾਂ ਨੂੰ ਇਹਦੇ ਉੱਤੇ ਲਾਭ ਹੋਇਆ ਹੈ। ਸਾਡੀ ਜੋ ਟ੍ਰੇਡ ਨਾਲ ਜੁੜੇ ਹੋਏ ਡੀਲਰ ਸਾਹਿਬਾਨ ਹੈ, ਜਿਹੜੇ ਸਾਨੂੰ ਮਸ਼ੀਨਰੀ ਸਪਲਾਈ ਕਰਦੇ ਆ, ਕੈਮੀਕਲ ਸਪਲਾਈ ਕਰਦੇ ਆ ਤੇ ਸਾਡੇ ਪੈਕਿੰਗ ਮਟੀਰੀਅਲ ਜੋ ਦਿੰਦੇ ਆ ਸਾਨੂੰ, ਅੱਜ ਉਹਨਾਂ ਨੇ ਆਪਣੇ ਸਟਾਲ ਇੱਥੇ ਲਾਏ ਹੋਏ ਹੈ, ਜਿਹਦੇ ਤੇ ਕਾਫੀ ਸਾਡੇ ਮੈਂਬਰਾਂ ਦਾ ਉਤਸ਼ਾਹ ਹੈ, ਕਾਫੀ ਉੱਥੇ ਉਹਨਾਂ ਦੀ ਸੇਲ ਵੀ ਹੋਈ ਹੈ। ਤੇ ਮੈਂ ਅੱਜ ਦੀ ਇਸ meeting ਨੂੰ ਕਾਮਯਾਬ ਕਰਨ ਵਾਸਤੇ ਆਪਣੇ ਸਾਰੇ ਮੈਂਬਰਾਂ ਦਾ, ਆਪਣੇ ਸਾਰੇ ਅਹੁਦੇਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਆਪਣੇ ਜਿੰਨੇ ਵੀ ਅੰਮ੍ਰਿਤਸਰ ਜੋ ਸਾਡਾ ਅੱਜ ਹੋਸਟ ਹੈ, ਉਹਨਾਂ ਨੇ ਬੜੀ ਮਿਹਨਤ ਦੇ ਨਾਲ ਅੱਜ ਦੀ ਇਸ meeting ਨੂੰ ਕਾਮਯਾਬ ਕੀਤਾ ਹੈ। ਮੈਂ ਸਾਰਿਆਂ ਦਾ ਅੱਜ ਇੱਥੇ ਪਹੁੰਚਣ ਤੇ ਧੰਨਵਾਦ।
ਜਿਹੜੇ ਅੱਜ ਦੇ ਹੋਸਟ ਨੇ, ਉਹ ਸਾਡੀ ਅੰਮ੍ਰਿਤਸਰ ਡਰਾਈ ਕਲੀਨਰਸ ਐਸੋਸੀਏਸ਼ਨ ਆ, ਜਿਸ ਦਾ ਮੈਂ ਪ੍ਰਧਾਨ ਆ। ਇਹ ਅੱਜ 52ਵੀਂ ਐਨੂਅਲ ਕਾਨਫਰੰਸ ਸਾਡੇ ਪੰਜਾਬ ਡਰਾਈ ਕਲੀਨਰਸ ਐਸੋਸੀਏਸ਼ਨ ਦੀ ਅੰਮ੍ਰਿਤਸਰ ਦੇ ਵਿੱਚ ਹੋ ਰਹੀ ਆ ਔਰ ਮੈਂ ਸਭ ਤੋਂ ਪਹਿਲਾਂ ਤੇ ਆਪਣੇ ਆਏ ਹੋਏ ਸਾਰੇ ਪਤਵੰਤੇ ਸੱਜਣਾਂ ਦਾ ਜੀ ਆਇਆਂ ਕਹਿੰਦਾ ਹਾਂ ਤੇ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਬਹੁਤ ਦੂਰ ਦੁਰਾਡਿਓਂ ਆਣ ਕੇ ਤੇ ਇਸ ਇਜਲਾਸ ਦੀ ਸ਼ਾਨ ਨੂੰ ਵਧਾਇਆ ਆ। ਇਸ ਇਜਲਾਸ ਦਾ ਮੇਨ ਪਰਪਸ ਤੇ ਇਹ ਆ ਕਿ ਅਸੀਂ ਆਪਣੇ ਡਰਾਈ ਕਲੀਨਰਸ ਭਰਾਵਾਂ ਨੂੰ ਜੋ ਵੀ ਮੌਜੂਦਾ ਸਥਿਤੀ ਟ੍ਰੇਡ ਦੀ ਹੈ, ਇੱਕ ਤੇ ਉਹਦੇ ਬਾਰੇ ਦੱਸਿਆ ਜਾਵੇ ਤੇ ਇੱਕ ਆਉਣ ਵਾਲੇ ਸਮੇਂ ਦੇ ਬਾਰੇ ਜੋ ਵੀ ਸਾਡੇ ਕੋਲ ਜਾਣਕਾਰੀ ਹੋਵੇ, ਅਸੀਂ ਉਹਨਾਂ ਨੂੰ ਦੱਸੀਏ। ਕੋਈ ਨਵੇਂ ਕੈਮੀਕਲ ਆਏ ਆ, ਕੋਈ ਨਵੀਂ ਐਕਸਪਰਟਾਈਜ਼ ਸਾਨੂੰ ਕੋਈ ਮਿਲੇ ਨੇ, ਜਿਨ੍ਹਾਂ ਨੇ ਸਾਨੂੰ ਕੋਈ ਨਵੀਆਂ ਚੀਜ਼ਾਂ ਦੀ ਦੱਸਿਆ ਆ, ਗਾਈਡਲਾਈਨਸ ਦਿੱਤੀਆਂ ਨੇ, ਉਹਨਾਂ ਬਾਰੇ ਅਸੀਂ ਆਪਣੇ ਮੈਂਬਰਾਂ ਨੂੰ ਸਮਝਾ ਸਕੀਏ। ਤੇ ਉਹਦੇ ਵਿੱਚ ਅਸੀਂ ਕਾਫੀ ਜ਼ਿਆਦਾ ਕਾਮਯਾਬ ਵੀ ਹੋਏ ਹਾਂ ਤੇ ਹੋ ਵੀ ਰਹੇ ਹਾਂ। ਤੇ ਜਿਹੜਾ ਕਿ ਮੈਨੂੰ ਬਹੁਤ ਖੁਸ਼ੀ ਆ ਕਿ ਐਤਕੀ ਇਹ ਸਾਨੂੰ ਸਮਾਂ ਅੰਮ੍ਰਿਤਸਰ ਦੇ ਵਿੱਚ ਕਰਨ ਵਾਸਤੇ ਮਿਲਿਆ ਤੇ ਅੰਮ੍ਰਿਤਸਰ ਤੋਂ ਆਏ ਹੋਏ ਜਿਹੜੇ ਸਾਡੇ ਪਤਵੰਤੇ ਸੱਜਣ ਨੇ, ਉਹ ਜ਼ਰੂਰ ਇਸ ਦੇ ਵਿੱਚੋਂ ਕੁਛ ਨਾ ਕੁਛ ਸਿੱਖ ਕੇ, ਸਮਝ ਕੇ ਤੇ ਵਾਪਸ ਜਾਣਗੇ। ਮੈਂ ਬਹੁਤ ਬਹੁਤ ਧੰਨਵਾਦੀ ਹਾਂ।
ਅੱਜ ਇਹ ਜਿਹੜਾ ਸਾਡਾ 52ਵਾਂ ਸਾਲਾਨਾ ਫੰਕਸ਼ਨ ਹੋ ਰਿਹਾ, ਇਹਦੇ ਵਿੱਚ ਹਰਿਆਣਾ, ਰਾਜਸਥਾਨ, ਹਿਮਾਚਲ, ਦਿੱਲੀ ਤੋਂ ਮੈਂਬਰ ਆਏ ਹੋਏ ਨੇ ਔਰ ਇੱਥੇ ਸਾਡੇ ਕੁਝ ਮੈਂਬਰ ਡੈਮੋ ਦੇ ਰਹੇ ਨੇ, ਜਿਹਦੇ ਵਿੱਚ ਬਦਲਦੇ ਹੋਏ ਯੁੱਗ ਦੇ ਵਿੱਚ ਬਦਲਦੇ ਹੋਏ ਕੱਪੜੇ ਤੇ ਆਉਣ ਵਾਲੇ ਜਿਹੜੇ ਸਟੇਨ ਦੀ ਪ੍ਰੋਬਲਮ ਆਉਂਦੀ ਹੈ, ਉਹ ਅਸੀਂ ਨਿਕਾਲ ਕੇ ਦਿਖਾ ਰਹੇ ਹਾਂ ਇੱਥੇ। ਔਰ ਜਿਸ ਤਰ੍ਹਾਂ ਸਾਡੇ ਪ੍ਰੈਜ਼ੀਡੈਂਟ ਔਰ ਚੇਅਰਮੈਨ ਨੇ ਦੱਸਿਆ ਕਿ ਅਸੀਂ GST ਔਰ ਦੂਸਰੀ ਜਿਹੜੀ ਸਾਡੇ ਤੇ ਗੌਰਮੈਂਟ ਦੀਆਂ ਕੁਝ ਇੰਪੋਜੀਸ਼ਨ ਹੋਈਆਂ ਹੋਈਆਂ ਨੇ, ਉਹਨਾਂ ਨੂੰ ਅਸੀਂ ਐਡਵੋਕੇਟ ਕਰ ਰਹੇ ਹਾਂ। ਔਰ ਅਸੀਂ PM ਔਰ ਫਾਈਨਾਂਸ ਸੈਕਟਰੀ, ਫਾਈਨਾਂਸ ਮਿਨਿਸਟਰ ਨੂੰ ਵੀ ਲਿਖ ਚੁੱਕੇ ਹਾਂ ਕਿ ਸਾਡਾ ਜਿਹੜਾ GST ਦਾ ਸਲੈਬ ਆ, ਉਹਨੂੰ ਘੱਟ ਕਰਕੇ 5% ਤੇ ਲਿਆਇਆ ਜਾਏ। ਔਰ ਸਾਡੀ
ਇੱਕ ਆਪਣਾ ਬਿਜ਼ਨਸ ਜਿਹੜਾ ਉਹ ਓਕੇਜਨਲੀ ਹੈ, ਵਿਆਹ ਸ਼ਾਦੀ ਦਾ ਸੀਜ਼ਨ ਆ ਗਿਆ ਤੇ ਬਿਜ਼ਨਸ ਵੱਧ ਜਾਂਦਾ, ਸੀਜ਼ਨਲ ਹੈ।
ਬਿਲਕੁਲ 8 ਮਹੀਨੇ ਦਾ, ਹਾਂਜੀ।
ਉਹਨੂੰ ਰੈਗੂਲਰ ਬੇਸ ਤੇ ਬਣਾਉਣ ਦੇ ਲਈ ਕੁਝ ਇਸ ਤਰ੍ਹਾਂ ਦਾ ਪਲਾਨ ਕੀਤਾ ਜਾ ਰਿਹਾ?
ਅਸੀਂ ਜਿਵੇਂ 8 ਮਹੀਨੇ ਦਾ ਸਾਡਾ ਆਫ ਸੀਜ਼ਨ ਹੁੰਦਾ, ਕਿਉਂਕਿ ਸਾਡਾ ਜਿਹੜਾ ਪੰਜਾਬ ਵਾਲਾ ਨਾਰਦਰਨ ਇੰਡੀਆ ਸਾਈਡ ਹੈ, ਇਹ ਗਰਮੀ ਜ਼ਿਆਦਾ ਹੁੰਦੀ ਹੈ ਅਤੇ ਸਾਡਾ ਸੀਜ਼ਨ ਜਿਹੜਾ ਹੈ ਉਹ 4 ਮਹੀਨੇ ਦਾ ਰਹਿ ਜਾਂਦਾ ਸਰਦੀ ਕਰਕੇ, ਜਿਹਦੇ ਵਿੱਚ ਵੂਲਨ ਜੋ ਕਿ ਡਰਾਈ ਕਲੀਨ ਹੁੰਦੀ ਹੈ।
ਅਸੀਂ ਇੱਥੇ ਇਹ ਵੀ ਡਿਸਕਸ ਕੀਤਾ ਕਿ ਅਸੀਂ ਜਿਹੜਾ ਆਫ ਸੀਜ਼ਨ ਹੈ, ਉਹਦੇ ਵਿੱਚ ਅਸੀਂ ਕਿਵੇਂ ਕਸਟਮਰ ਨੂੰ ਆਪਣੀ ਦੁਕਾਨ ਦੇ ਉੱਤੇ ਇਨਵਾਈਟ ਕਰ ਸਕਦੇ ਹਾਂ, ਕੀ ਆਫਰ ਦੇ ਸਕਦੇ ਹਾਂ। ਜਿਵੇਂ ਲਾਂਡਰੀ ਜਿਹੜੀ ਅੱਜ ਕੱਲ੍ਹ ਹੈ, ਉਹਨੂੰ ਅਸੀਂ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਆਫਰ ਦੇ ਨਾਲ ਨਾਲ ਇੱਕ ਅਵੇਅਰਨੈਸ ਤੇ ਆਪਣੇ ਪ੍ਰੋਡਕਟ ਬਾਰੇ ਐਜੂਕੇਟ ਕਰਨਾ ਵੀ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ, ਉਸੇ ਲਈ ਸਾਡੇ ਕੋਲ ਕੰਪਨੀਆਂ ਆਈਆਂ ਨੇ, ਇੰਟਰਨੈਸ਼ਨਲ ਲੈਵਲ ਦੀਆਂ ਕੰਪਨੀਆਂ ਸਾਡੇ ਕੋਲ ਅੱਜ ਆਪਣੇ ਪ੍ਰੋਡਕਟ ਉਹਨੂੰ ਸਾਨੂੰ ਐਜੂਕੇਟ ਕਰ ਰਹੀਆਂ ਨੇ। ਉਹ ਪ੍ਰੋਡਕਟ ਹੀ ਜਿਹੜੇ ਨੇ, ਉਹ ਘਰ ਦੇ ਵਿੱਚ ਵਾਸ਼ਿੰਗ ਨਾਲੋਂ ਸਾਨੂੰ ਕਿਵੇਂ ਬੈਟਰ ਕੁਆਲਿਟੀ ਦੇ ਸਕਦੇ ਨੇ, ਉਹ ਸਾਨੂੰ ਐਜੂਕੇਟ ਕਰਕੇ ਜਾ ਰਹੇ ਨੇ। ਇਹੀ ਚੀਜ਼ ਅਸੀਂ ਲੈ ਕੇ ਪਬਲਿਕ ਦੇ ਵਿੱਚ ਜਾਣਾ ਚਾਹੁੰਦੇ ਹਾਂ ਕਿ ਜਿਹੜੀ ਤੁਹਾਡੀ ਵਾਸ਼ਿੰਗ ਤੁਸੀਂ ਘਰੇ ਕਰ ਰਹੇ ਹੋ ਜੋ ਰਿਸਕੀ ਹੈ, ਸਾਡੇ ਕੋਲ ਲੈ ਕੇ ਆਓਗੇ, ਅਸੀਂ ਇਕਨੋਮਿਕਲ ਲੈਵਲ ਦੇ ਉੱਤੇ ਔਰ ਅੱਛੀ ਕੁਆਲਿਟੀ ਦੇ ਵਿੱਚ।
ਇਹ ਡਿਫਰੈਂਸ ਜਿਹੜਾ ਪਬਲਿਕ ਨੂੰ ਕਿਵੇਂ ਤੁਸੀਂ ਦਿਖਾਓਗੇ?
ਅੱਜ ਤੁਹਾਡੇ ਮੀਡੀਆ ਦੇ ਥਰੂ ਇਹ ਸਾਡੀ ਆਵਾਜ਼ ਜਾਏਗੀ ਔਰ ਕੁਝ ਸਾਡੇ ਜਿਹੜੇ ਚੈਨਲ ਨੇ ਦੂਸਰੇ, ਇਹ ਹੈਲਪ ਕਰਨਗੇ ਆਵਾਜ਼ ਪਹੁੰਚਾਉਣ 'ਚ ਕਿ ਵੀ ਜਿਹੜੀ ਲਾਂਡਰੀ ਹੈ, ਉਹ ਇਕਨੋਮਿਕਲ ਹੋ ਚੁੱਕੀ ਹੈ। ਘਰ ਦੇ ਵਿੱਚ ਆਪਾਂ ਜਿਹੜੇ ਡੇਲੀ ਯੂਜ਼ ਕਰਨ ਵਾਲੇ ਕੱਪੜੇ ਨੇ, ਉਹਨੂੰ ਅਸੀਂ ਡਰਾਈ ਕਲੀਨਰਸ ਕੋਲ ਲਿਜਾ ਕੇ ਅੱਛੇ ਘੱਟ ਦੇ ਘੱਟ ਰੇਟ ਤੇ ਕਰਾ ਸਕਦੇ।
ਹਾਂਜੀ, ਮੇਰਾ ਨਾਮ ਪਰਮਜੀਤ ਸਿੰਘ, ਮੈਂ Finance Secretary, Punjab Dry Cleaning Association। ਅੱਜ ਸਾਡੇ 52ਵੇਂ ਸਾਲਾਨਾ ਇਜਲਾਸ ਜੋ ਗੁਰੂ ਕੀ ਨਗਰੀ ਸ਼੍ਰੀ ਅੰਮ੍ਰਿਤਸਰ ਵਿਖੇ ਹੋ ਰਿਹਾ ਹੈ, ਆਏ ਹੋਏ ਸਾਰੇ ਮੈਂਬਰਾਂ ਦਾ ਅਸੀਂ welcome ਆਖਦੇ ਹਾਂ, ਜੀ ਆਇਆਂ ਆਖਦੇ ਹਾਂ। ਸਾਡੇ ਕੋਲ ਲਗਭਗ 400 ਤੋਂ ਉੱਤੇ ਇੱਥੇ ਮੈਂਬਰ ਪਹੁੰਚੇ ਨੇ। ਬੜਾ ਵਧੀਆ ਖੁਸ਼ਨੁਮਾ ਸਾਰਾ ਮਾਹੌਲ ਆ ਤੇ ਸਾਰੇ ਇਸ ਨੂੰ ਇੰਜੋਏ ਕਰ ਰਹੇ ਨੇ। ਸਾਡੇ ਕੋਲ ਬਹੁਤ ਸਾਰੇ 20 ਦੇ ਕਰੀਬ ਵੈਂਡਰਸ ਵਗੈਰਾ ਸਾਡੇ ਕੋਲ ਕੰਪਨੀਆਂ ਵਾਲੇ ਆਏ ਨੇ ਤੇ ਇਹ ਸਾਰੇ ਮੈਂਬਰ ਸਾਡੇ ਉੱਥੋਂ ਫਾਇਦਾ ਲੈ ਰਹੇ ਨੇ। ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।